Kabir ਮਨ ਨਿਰਮਲ ਭਇਆ ਜੈਸਾ ਗੰਗਾ ਨੀਰ, ਪਾਛੇ ਲਾਗੋ ਹਰਿ ਫਿਰੇ ਕਹਿਤ ਕਬੀਰ ਕਬੀਰ। ਇਸ ਸ਼ਲੋਕ ਵਿੱਚ ਭਗਤ ਜੀ ਦੱਸ ਰਹੇ ਹੈ, ਹੇ ਕਬੀਰ, guru ਦੀ ਕਿਰਪਾ ਸਦਕਾ ਜੇਕਰ ਤੇਰਾ ਮਨ ਵਿਕਾਰਾਂ ਤੋਂ ਰਹਿਤ ਹੋ ਜਾਵੇ ਤਾਂ ਤੇਰੇ ਮਨ ਵਿੱਚ ਤ੍ਰਿਸ਼ਨਾ ਦੀ ਅੱਗ ਬੁਝ ਜਾਵੇਗੀ, ਜਿਸ ਦਾ ਸੇਕ ਤੈਨੂੰ ਹਰ ਵੇਲੇ ਸਤਾਉਂਦਾ ਰਹਿੰਦਾ ਹੈ। ਸਿਫਤ ਸਲਾਹ ਦੀ ਬਾਣੀ ਦੀ ਬਰਕਤ ਨਾਲ ਮਨ ਗੁਰਮੁਖ ਹੋ ਜਾਵੇ ਤਾਂ ਜੀਵ ਜਿੱਧਰ ਵੇਖਦਾ ਉੱਧਰ ਹੀ ਪਰਮਾਤਮਾ ਦੀ ਕਲਾ ਵਰਤਦੀ ਨਜ਼ਰ ਆਉਂਦੀ ਹੈ। ਮਨ ਵਿੱਚੋਂ ਵੈਰ ਵਿਰੋਧ ਤੇਰ ਮੇਰ ਦੇ ਬੂਟੇ ਉਖੜ ਜਾਣ ਪਿੱਛੋਂ ਸਾਰਿਆਂ ਨਾਲ ਹੀ ਆਪਸੀ ਪਿਆਰ, ਸਤਿਕਾਰ ਤੇ ਆਪਣਾਪਣ ਬਣ ਜਾਂਦਾ ਹੈ। ਹੌਲੀ ਹੌਲੀ ਪ੍ਰੇਮ ਦਾ ਪੱਕਾ ਰੰਗ ਹਿਰਦੇ ਨੂੰ ਚੜ੍ਹ ਜਾਂਦਾ ਹੈ ਤਾਂ ਦੁਨਿਆਵੀ ਬੁਰਾਈਆਂ ਹਿਰਦੇ 'ਚ ਆਪਣਾ ਪ੍ਰਭਾਵ ਨਹੀਂ ਪਾ ਸਕਦੀਆਂ। ਸ੍ਰੀ ਰੰਗ ਰਾਤੇ ਫਿਰੇ ਮਾਤੀ ਉਦਕ ਗੰਗਾ ਵਾਣੀ, ਬਿਨਵੰਤ ਨਾਨਕ ਦਾਸ ਹਰ ਕਾ ਤੇਰੀ ਚਾਲ ਸੁਹਾਵੀ ਮਧੁਰਾੜੀ ਬਾਣੀ। ਪਰਮਾਤਮਾ ਤੇਰੇ ਰੰਗਾਂ 'ਚ ਰੰਗੀ ਰੂਹ, ਸੁਰਤ ਧਿਆਨ ਦੀ ਬੋਲ ਬਾਣੀ ਮਿੱਠੀ ਹੋ ਜਾਂਦੀ ਹੈ। ਹਿਰਦੇ ਵਿੱਚੋਂ ਕਪਟ ਤੇ ਵਲ ਛਲ ਦੀਆਂ ਤੰਦਾਂ ਟੁੱਟ ਜਾਂਦੀਆਂ। ਹਰ ਵੇਲੇ ਪਵਿੱਤਰ ਬਾਣੀ ਦਾ ਪ੍ਰਭਾਵ ਬਣਿਆ ਰਹਿੰਦਾ ਹੈ। ਮਨ ਹਾਜ਼ਰ ਹਜ਼ੂਰ ਪ੍ਰਭੂ ਦੀ ਹਜ਼ੂਰੀ ਦਾ ਰੰਗ ਮਾਣਦਾ ਹੈ। ਮੌਤ ਦਾ ਡਰ ਨਹੀਂ ਰਹਿੰਦਾ। ਹਰੀ ਦਾ ਦਾਸ ਨਾਨਕ ਬੇਨਤੀ ਕਰਦਾ ਹੈ, ਹੇ ਹਰੀ, ਤੇਰੀ ਸੱਚ ਦੀ ਬਾਣੀ ਨੂੰ ਹਿਰਦਾ ਕਮਾਉਂਦਾ ਹੈ ਤੇ ਹਰ ਵੇਲੇ ਤੇਰਾ ਧਿਆਨ ਧਰਦਾ ਹੈ। ਤੇਰੀ ਮਿਹਰ ਸਦਕਾ ਜੀਵਨ ਜਾਚ ਸੁਭਾਵਿਕ ਹੀ ਉੱਤਮ ਹੋ ਜਾਂਦੀ ਹੈ। ਉਹ ਬਾਹਰੀ ਵਿਖਾਵਾ ਛੱਡ ਕੇ ਧਰਮ ਕਮਾਉਂਦਾ ਤੇ ਸੱਚ 'ਚ ਸਮਾ ਜਾਂਦਾ ਹੈ।